ਸਤਿ ਸ੍ਰੀ ਅਕਾਲ ਜੀ। ਹਾਂਜੀ ਬਾਈ ਜੀ, 28 ਗਾਵਾਂ ਵਿਕਾਊ, 28 ਗਾਵਾਂ ਵੀਰੇ ਵਿਕਾਊ, ਵੱਡੀਆਂ ਫਾਰਮ ਵਾਲੀਆਂ, HF Jersey, Sahiwal, coffee cross, Ayrshire, Girolando ਆਦਿ ਹਰ ਤਰ੍ਹਾਂ ਦੀ ਨਸਲ ਦੀਆਂ ਵੀਰ ਜੀ 28 ਗਾਵਾਂ ਵਿਕਾਊ ਵੀਰੇ। ਕੱਲਾ ਕੱਲਾ ਕਰਕੇ ਨਗ ਵੇਚਾਂਗੇ ਜੀ। ਤੋਕੜ ਵਹਿੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਵੱਛੀਆਂ ਵਾਲਾ ਵੀਰ ਫੋਨ ਨਾ ਲਾਵੇ। ਇਹਦੇ ਵਿੱਚ ਵੀਰੇ 15 ਨਗ ਤਾਜ਼ੇ ਸੂਏ ਆ ਤੇ 13 ਨਗ ਵੀਰੇ ਸੂਣ ਵਾਲੇ ਨੇ 5-4 ਦਿਨ ਦੇ ਵਿੱਚ। ਜਿਹੜੇ 15 ਨਗ ਸੂਏ ਆ, ਉਹ ਬਿਲਕੁਲ ਵੀਰੇ ਤਾਜ਼ੇ ਨੇ, ਬੱਚਿਆਂ ਦੇ ਨਾੜੂਏ ਨਾਲ ਨੇ, ਗਿੱਲੇ ਨਾੜੂਏ ਆ। ਹਾਂਜੀ ਵੀਰ ਜੀ, ਆਪਣਾ ਐਡਰੈਸ ਨੋਟ ਕਰ ਲਓ। ਮੇਰਾ ਵੀਰੇ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ ਵੀਰ ਜੀ, ਵੱਡਾ ਸੀਨੀਵਾਲ ਜਿਹੜਾ ਫਾਰਮ ਆ, Chhiniwal Kalan ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਵੀਰ ਜੀ ਆਪਣਾ ਫਾਰਮ ਆਉਂਦਾਗਾ। ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਗਾ। ਕੰਟੈਕਟ ਨੰਬਰ ਵੀਰ ਜੀ ਆਪਣਾ ਨੋਟ ਕਰ ਲਓ, 62807 13934, 62807 13934। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ ਆਪਾਂ ਨੂੰ WhatsApp ਤੇ ਹੈਲੋ ਦਾ ਮੈਸੇਜ ਕਰੂਗਾ, ਜਿਹੜੀ ਸਾਡੀ ਲੋਕੇਸ਼ਨ ਆਗੀ ਉਹ ਵੀਰ ਨੂੰ ਆਟੋਮੈਟਿਕ ਆ ਜਾਂਦੀ ਆ। ਉਹ ਤੇ ਟੱਚ ਕਰਕੇ ਆ ਜੀ, ਸਿੱਧਾ ਫਾਰਮ ਤੇ ਲੈ ਕੇ ਆਊਗੀ। ਉਦਾਂ ਵੀ ਲੋਕੇਸ਼ਨ ਕੱਢਣੀ ਆ ਵੀਰੇ, Chhiniwal Kalan Dairy Farm ਭਰ ਲਓ ਗੂਗਲ ਤੇ, ਤਾਂ ਵੀ ਲੋਕੇਸ਼ਨ ਵੀਰੇ ਨਿਕਲ ਆਉਂਦੀ ਆ। ਬਾਕੀ ਆਪਾਂ ਵੀਰੇ ਨਗ ਤੋਰਦੇ ਆ, ਜਿਹੜਾ ਲਾਟ ਕੱਢਣ ਦੀ ਤਰੀਕ ਨੋਟ ਕਰ ਲਓ। ਜਿਹੜੀ ਵੀਡੀਓ ਬਣਾਉਣੇ ਆ ਵੀਰੇ 23 ਤਰੀਕ ਨੂੰ ਸ਼ਾਮੀ ਬਣਾ ਰਹੇ ਆ, ਇਹ 24 ਤਰੀਕ ਨੂੰ ਕੱਲ ਨੂੰ ਸਵੇਰ ਵੀਰੇ ਅਪਲੋਡ ਹੋ ਜੂ ਵੀਡੀਓ। ਜਿਹੜਾ ਮਾਲ ਵੀਰੇ 28 ਨਗ ਵੇਚਣੇ, ਕੱਲਾ ਕੱਲਾ ਕਰਕੇ ਨਗ ਵੇਚਾਂਗੇ। 25 ਤਰੀਕ 11ਵਾਂ ਮਹੀਨਾ 2024, 25 ਤਰੀਕ 11ਵਾਂ ਮਹੀਨਾ 2024, ਦਿਨ ਵੀਰੇ ਸੋਮਵਾਰ ਬਣਦਾ, ਜਾਣੀ ਕਿ ਪਰਸੋਂ ਨੂੰ। ਉਹਦੇ ਆਪਾਂ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ 8 ਵਜੇ ਸੌਦੇ ਚਾਲੂ ਕਰ ਦਿਆਂਗੇ ਤੇ ਦੁਪਹਿਰ ਦੇ 12 ਵਜੇ ਤੱਕ ਚੱਲਣਗੇ ਵੀਰੇ। 12 ਵਜੇ ਤੋਂ ਬਾਅਦ ਕੋਈ ਵੀ ਵੀਰ ਨਾ ਆਵੇ, ਕਿਉਂਕਿ ਵੀਰੇ ਫਿਰ ਅਸੀਂ ਵੀ ਆਪਦਾ ਬਾਹਰ ਹੋ ਜਾਣੇ ਆ। ਬਾਕੀ ਉਦੋਂ ਨੂੰ ਨਗ ਵੀ ਵਿਕ ਜਾਂਦੇ ਆ। ਬਾਕੀ ਜਿਹੜੇ ਵੀਰ ਸਾਡੇ ਨਾਲ ਪੁਰਾਣੇ ਜੁੜੇ ਨੂੰ ਤਾਂ ਪਤਾ ਹੀ ਆ। ਬਾਕੀ ਵੀਰੇ ਸਾਡੇ ਕੋਲੇ ਸਵੇਰ ਦੇ ਟਾਈਮ ਹੀ 8-9 ਵਜੇ ਦੇ ਵਿੱਚ ਹੀ ਆਉਣ 'ਚ ਫਾਇਦਾ ਹੁੰਦਾ, ਉਦੋਂ ਬਾਅਦ ਚੋਂ ਬਾਹਲਾ ਕੋਈ ਫਾਇਦਾ ਨਹੀਂ ਹੁੰਦਾ। ਲਿਓ ਤੋਰੋ ਵੀਰੇ, ਤੋਰ ਦਿਓ, ਜੋੜਾ ਹੀ ਕੱਢ ਦਿਓ ਜਰਸੀਆਂ ਦਾ, ਜੋੜਾ ਹੀ ਕੱਢ ਦਿਓ ਵੀਰੇ ਜਰਸੀਆਂ ਦਾ। ਬਾਕੀ ਜਿਹੜਾ ਆਪਾਂ ਕੈਮਰੇ ਸਾਹਮਣੇ ਕਰਾਂਗੇ 21-22 ਨਗ, ਤੇ ਤਕਰੀਬਨ 7-8 ਨਗ ਹੈਗੇ ਆਗੇ, ਉਹ ਆਪਾਂ ਜਾਣੀ ਦੀ ਹੋਰ ਬਿਨਾਂ ਆਫ ਕੈਮਰਾ ਗਏ, ਤੇ 21-22 ਨਗ ਤਾਂ ਵੀਰੇ ਹੁਣ ਆਪਾਂ ਕੈਮਰੇ ਸਾਹਮਣੇ ਹੀ ਕਰਾਂਗੇ। ਇਹ ਜੋੜਾ ਵੀਰੇ ਜਰਸੀਆਂ ਨੇ, ਵੱਡੀਆਂ ਜਰਸੀਆਂ ਨੇ ਤੇ ਪੰਜਾਬ ਵਾਲੀਆਂ ਚੰਗੀਆਂ ਆ, ਦੇਖ ਸਕਦੇ ਹੋ। ਦੋਨੋਂ ਹੀ ਵੀਰੇ ਦੂਜਾ ਸੂਆ, ਦੋਨੋਂ ਨਗ ਹੀ ਦੂਜਾ ਸੂਆ। ਤਕਰੀਬਨ ਵੀਰੇ ਜਿਹੜੀ ਆ ਇਹ ਵਹਿੜ ਹੈਗੀ, ਇਹ ਵੀ ਜਾਣੀ ਦੀ ਕਰਮ ਵਾਲੀ ਘੱਟੋ ਘੱਟ 7 ਤੋਂ 8 ਦਿਨ ਲੈ ਜੂਗੀ ਤੇ 7 ਤੋਂ 8 ਦਿਨ ਹੀ ਵੀਰੇ ਇਹਨੇ ਪਾ ਜਾਣੇ ਆ। ਹਫਤਾ ਹਫਤਾ ਦੋਨੋਂ ਪਾਉਣਗੀਆਂ। ਦੂਜਾ ਸੂਆ ਸੂਣਾ ਵੀਰੇ ਤੇ ਦੋਨਾਂ ਦੇ ਪੱਖ ਤੋਂ ਦੋਨੋਂ ਹੀ ਨਜ਼ਾਰੇ ਲਿਆ ਦੇਣਗੀਆਂ।
ਦੁੱਧ ਵਾਲੇ ਪੱਖ ਤੋਂ ਵੀਰੇ ਦੋਨੇ ਹੀ ਨਜ਼ਾਰੇ ਲਿਆ ਦੇਣਗੀਆਂ। ਬਾਕੀ ਵੀਰ ਜੀ, ਤੁਸੀਂ ਜਿੰਨੇ ਨਗ ਦੇਖਦੇ ਜਾਵੋਗੇ, ਕੱਲਾ ਕੱਲਾ ਨਗ ਦੇਖਦੇ ਜਾਇਓ। ਸਾਰਾ ਮਾਲ ਵੀਰ ਜੀ ਥਣ ਲੇਵੇ ਵਾਲਾ ਹੁੰਦਾਗਾ, ਸਾਰਾ ਮਾਲ ਥਣ ਲੇਵੇ ਵਾਲਾ ਹੁੰਦਾਗਾ। ਉਦੋਂ ਅੱਗੇ ਵਾਲਾ ਵੀ ਜੋੜਾ ਦਵਾ ਦਵ ਕੱਢ ਦਿਓ, ਉਦਾਂ ਬੋਲਦੇ ਆ। ਬਾਕੀ ਵੀਰੇ, ਇਹਨਾਂ ਰੇਟ ਤੁਹਾਨੂੰ ਮੈਂ ਦੱਸ ਦਿਆਂ ਸ਼ੁਰੂ ਦੇ ਵਿੱਚ ਹੀ। ਸਾਡਾ ਵੀਰੇ ਜਿਹੜਾ ਰੇਟ ਹੁੰਦਾ 50,000 ਤੋਂ ਸ਼ੁਰੂ ਹੁੰਦਾਗਾ, 50, 60, 70, 80, 90 ਲੱਖ ਤੱਕ ਵੀਰੇ ਜਾਂਦਾਗਾ। ਨਾ ਸਾਰੇ ਸੌਦੇ 50 ਵਾਲੇ ਆ, ਨਾ ਸਾਰੇ ਸੌਦੇ ਲੱਖ ਵਾਲੇ ਆ ਵੀਰੇ, ਮਿਕਸ ਮਾਲ ਹੁੰਦਾਗਾ। ਜਾਣੀ ਦੀ ਦੁੱਧ ਦੀ ਕਪੈਸਿਟੀ 15-16 ਕਿਲੋ ਤੋਂ ਚੱਲ ਕੇ ਵੀਰ ਜੀ 35-37 ਕਿਲੋ ਤੱਕ ਜਾਂਦੀ ਆ। ਜਿਹੜੇ ਵਿਚਾਲੇ ਵਾਲੇ ਰੇਟ ਆ ਵੀਰੇ, ਉਹ 60,000 ਤੋਂ ਲੈ ਕੇ 85,000 ਦੇ ਵਿੱਚ ਹੁੰਦੇ ਆ। ਵਿਚਾਲੇ ਵਾਲੇ ਰੇਟ 60 ਤੋਂ 85 ਦੇ ਵਿੱਚ ਹੁੰਦੇ ਆ। ਇਹਦੇ ਵਿੱਚ ਵੀਰੇ ਜ਼ਿਆਦਾ ਮਾਲ ਹੁੰਦਾ, ਮਾਲ ਵੀ ਸਾਫ਼ ਮਿਲ ਜਾਂਦਾ, ਦੁੱਧ ਦੇ ਪੱਖ ਤੋਂ ਵੀ ਵੀਰੇ ਵਧੀਆ ਹੁੰਦਾ ਤੇ ਇੰਨਾ ਭਾਅ ਬਜਟ ਹਰ ਇੱਕ ਵੀਰ ਲਾਉਣ ਦਾ। ਇੱਕ ਵਾਰ ਹੋਰ ਘੁਮਾ ਦਿਓ ਬੂਟੇ ਵੀਰ। ਇਹ ਦੋਨੋਂ ਵੀਰੇ ਐਰਸਾਰ ਆ ਗਈਆਂ। ਐਵੇਂ ਨਹੀਂ Chhiniwal Kalan Dairy Farm ਤੇ ਬੋਲਦੇ ਵੀ HF jersey Ayrshire Girolando। ਜੇ ਹੁੰਦੀਆਂ ਵੀਰ ਜੀ ਤਾਂ ਬੋਲੀ ਦੀਆਂ ਨੇ। ਇਹ ਜਿਹੜੀ ਬੱਸੀ ਆ ਵੀਰੇ, ਖੀਰੀ ਬੱਸੀ ਆ ਜਿਹੜੀ ਆ ਮੂਹਰੇ ਤੁਰ ਰਹੀ ਆ, ਇਹ ਖੀਰੀ ਬੱਸੀ ਆ ਵੀਰੇ, ਬਿਲਕੁਲ ਬਿਲਕੁਲ ਤਾਜੀ ਸੂਈ ਹੈਗੀ ਤੇ ਦੁੱਧ ਵੀਰੇ ਚੰਗਾ ਇਸ ਵਕਤ। ਇਸ ਵਕਤ ਹੋਊਗਾ 16 ਕਿਲੋ ਦੇ ਲਵੇ ਹੈਗਾ ਨਾ, 16 ਕਿਲੋ ਵੀਰੇ ਹੈਗਾਗਾ, ਯਾਨੀ ਹਜੇ ਬੌਲੇ ਚ ਆ, ਬੌਲੇ ਚ ਆ। ਤੇ ਇਹ ਵੈੜ ਵੀਰੇ ਉਦਾਂ ਠੰਡੀ ਸੀਲ ਆ, ਥੋੜੇ ਜਿਹੇ ਸਿੰਗ ਨੇ ਇਹਦੇ, ਆ ਦੇਖ ਸਕਦੇ ਹੋ, ਠੰਡੀ ਸੀਲ ਆ, ਵੱਡੇ ਕੱਦ ਵੇਲ ਦੇ ਵਿੱਚ ਆ। ਉਹ ਖੀਰੀ ਸੀ, ਦੁੱਧ ਦੰਦੀਆਂ ਦੇ ਵਿੱਚ ਸੀ, ਇਹ ਵੀਰੇ ਦੋ ਦੰਦ ਬੱਚਾ, ਇਹ ਵੀ ਪਹਿਲਾ ਸੂਆ, ਉਹ ਵੀ ਪਹਿਲਾ ਸੂਆ। ਇਹ ਵੈੜ ਤਾਂ ਵੀਰੇ ਜ਼ਿਆਦਾ ਚੰਗੀ ਆ, ਇਹਨੇ ਤਾਂ ਸੋਹਣਾ ਦੁੱਧ ਪਾ ਜਾਣਾਗਾ। ਆ ਦੇਖ ਸਕਦੇ ਹੋ, ਥੱਲੋਂ ਚੰਗੀ ਨਿਖਰੂਗੀ। ਤੇ ਉਦੋਂ ਆ ਤੋਰ ਦਿਓ ਵੀਰੇ, ਇਹ ਬਿਲਕੁਲ ਹੁਣੀ ਇਹਨੇ ਜੇਰ ਪਾਈ ਆ ਪਈ ਆ। ਆ ਦੇਖ ਸਕਦੇ ਹੋ ਵੀਰੇ, ਜੇਰ ਆ ਪਈ ਹੈਗੀ, ਹੁਣੀ ਸਿੱਟੀ ਆ, ਹਜੇ ਸੂਈ ਆ। ਇਹ ਜਿਹੜਾ ਵੀਰ ਮਰਜ਼ੀ ਲੈ ਜੇ। ਬਾਕੀ ਵੀਰੇ ਪਰਸੋਂ ਤੱਕ ਜਾਣੀ ਦੀ ਸਾਨੂੰ ਪਤਾ ਵੀ ਇਹ ਕੋਈ 20-25 ਕਿਲੋ ਦਾ ਵੀਰੇ ਬੌਲੋਂ ਸਟਾਰਟ ਹੋਣਾ ਇਹਨੇ ਕਰਮ ਵਾਲੀ ਨੇ। ਤੋਰ ਦਿਓ ਵੀਰੇ, ਕੱਲੀ ਕੱਲੀ ਤੋਰਿਓ, ਹੁਣ ਰੋਕ ਲਓ, ਕੱਲੀ ਕੱਲੀ ਤੋਰੀ ਚੱਲੋ। ਦੇਖੋ ਵੀਰੇ, ਇਹ ਗਾਂ ਦਾ ਪੁੱਤ, ਅਗਲਾ ਕਹਿੰਦਾ ਸੀਨੀ ਵਾਲੀ ਆ, ਥੋੜਾ ਬੱਚੇ ਤੇ ਜਾਈ ਗਈ ਆ। ਅਗਲਾ ਕਹਿੰਦਾ ਵੀਰੇ ਸੀਨੀ ਵਾਲੀ ਆ, 25-30 ਗਾਈਆਂ ਵੇਚ ਗਿਆ 2 ਘੰਟਿਆਂ 'ਚ। ਉਹ ਵੀਰੇ ਨੀਲੀਆਂ ਫੀਲੀਆਂ ਨਹੀਂ ਵਿਕਦੀਆਂ ਗੀਆਂ। ਉਹ ਵੀਰ ਜੀ ਇਹੋ ਜਿਹੇ ਗਾਈਆਂ ਦੇ ਪੁੱਤ ਵਿਕਦੇ ਆ। ਦੇਖੋ ਥੱਲੇ ਪਲਾਟ ਲਾਈ ਫਿਰਦੀ ਆ, ਦੇਖ ਸਕਦੇ ਹੋ ਵੀਰੇ, ਜਿੱਡੀ ਗਊ ਓਡਾ ਲੇਵਾ। ਇਹੋ ਜਿਹੀਆਂ ਗਊਆਂ ਵੀਰੇ ਫਿਰ ਮਾਣਾ ਦੇ ਡਰਮ ਨੂੰ ਢੱਕਣ ਲਵਾਉਂਦੀਆਂ ਨੇ। ਐਵੇਂ ਕੱਲੀ ਗਿਣਤੀ ਕਰਨੀ ਆ, ਉਦਾਂ ਕੱਲੇ ਨਗ ਲਿਆ ਕੇ ਬੰਨ੍ਹ ਲੈਣਾ ਵੀਰੇ, ਉਹਦਾ ਕੋਈ ਫਾਇਦਾ ਨਹੀਂਗਾ। ਜਿਹੜੀ ਅਸੀਂ ਵੀਰੇ ਗੱਲ ਕਹਿੰਦੇ ਹੁੰਦੇ ਆ ਵੀ ਜਦੋਂ ਅਸੀਂ ਅੱਗੋਂ ਗਊ ਖਰੀਦਣ ਜਾਂਦੇ ਆ, ਸਾਡੀ ਵਪਾਰ ਦੇ ਵਿੱਚ ਵੀਰੇ ਤੀਜੀ ਪੀੜ੍ਹੀ ਆ, ਅਸੀਂ ਬਹੁਤ ਸੋਚ ਸਮਝ ਕੇ ਖਰੀਦਣਾ ਹੁੰਦਾ। ਮੇਰੇ ਨਾਲ ਪੰਜ ਚਾਰ ਜੌਹਰੀ ਹੁੰਦੇ ਆ, ਉਹ ਫਿਰ ਵੀਰੇ ਜਿਹੜੇ ਜੌਹਰੀ ਬੰਦੇ ਹੁੰਦੇ ਆ ਵੀਰੇ, ਫਿਰ ਉਹ ਇਹੋ ਜਿਹੇ ਨਗ ਕੱਢ ਕੇ ਲੈ ਕੇ ਆਉਂਦੇ ਨੇ। ਉਹ ਜੌਹਰੀ ਬੰਦੇ ਨੇ ਜਦੋਂ ਵੀਰੇ ਰਾਇ ਨਾਲ ਮਾਲ ਲੈਣਾ, ਫਿਰ ਉਹ ਇਹੋ ਜਿਹਾ ਨਗ ਲਿਆਉਣੇ ਆ ਵੀਰੇ ਕੱਢ ਕੇ, ਲੈਣਾ ਵੀ ਵੀਰੇ ਬਹੁਤ ਕਿਰਸ ਨਾਲ, ਸੋਚ ਸਮਝ ਕੇ ਬਿਲਕੁਲ ਭਾਅ ਚ ਮਾਲ ਲੈਣਾ। ਸਿਆਣਿਆਂ ਦੀ ਕਹਾਵਤ ਆ ਵੀਰੇ, ਭਾਅ ਸਿਰ ਤਾਂ ਸਿਉਣਾ ਵਿਕ ਜਾਂਦਾ ਹੈਗਾ। ਲੈ ਕੱਢ ਦਿਓ ਵੀਰੇ। ਬੇਭਾ ਤਾਂ ਵੀਰ ਜੀ ਪਾਥੀਆਂ ਵੀ ਨਹੀਂ ਵਿਕਦੀਆਂ ਗੀਆਂ। ਆਹ ਦੇਖ ਸਕਦੇ ਹੋ ਜੀ, ਆਹ ਵੀ ਬੱਸੀ ਵੀਰੇ ਤਾਜੀ ਸੂਈ ਆ, ਜੇਰ ਇਹਦੀ ਓਕੇ ਆ। ਇਹ ਤਕਰੀਬਨ 12 ਕੁ ਵਜੇ ਸੂਈ ਹੂ। ਜੇਰ ਇਹਦੀ ਵੀ ਓਕੇ ਆ, ਨਮਾਈ ਧਮਾਈ ਵੀ ਹੈ ਨਹੀਂ ਵੀਰੇ, ਕਿਉਂਕਿ ਬਾਹਲਾ ਆਪਾਂ ਸੁਰਖੀ ਪਾਊਡਰ ਨਹੀਂ ਲਾਉਂਦੇ ਹੈਗੇਗੇ। ਆਪਣੇ ਕੋਲੇ ਵੀਰੇ ਗਊਆਂ ਦਾ ਕੋਈ ਬਿਊਟੀ ਪਾਰਲਰ ਨਹੀਂ ਹੈਗਾ ਵਿੱਚ। ਕਹਿੰਦੇ ਵੀ ਵੀਰ ਬੈੜ ਇਦਾਂ ਜੀ, ਆਹ ਕਰਤਾ ਜੀ ਇਹਦਾ ਫਲਾਨਾ ਜੀ, ਤੇ ਉਹ ਚੀਜ਼ਾਂ ਨਹੀਂ ਵੀਰੇ, ਐਵੇਂ ਪੂਛਾਂ ਕੱਟੀ ਜਾਈਏ, ਐਵੇਂ ਸ਼ੈਂਪੂ ਲਾਈ ਜਾਈਏ, ਉਹਦਾ ਕੋਈ ਫਾਇਦਾ ਨਹੀਂ ਵੀਰ ਜੀ। ਲਾਲ ਤਾਂ ਰੂੜੀਆਂ ਦੇ ਵਿੱਚ ਹੀ ਦਗਦੇ ਹੁੰਦੇ ਆ। ਆਹ ਦੇਖ ਸਕਦੇ ਹੋ, ਚਾਰ ਚੁਫੇਰੇ ਗਿੱਠ ਗਿੱਠ ਦੀ ਗੈਪ ਤੇ ਵੀਰੇ ਥਣ ਆ। ਕੱਲੀ ਕੱਲੀ ਵੀਰੇ ਬੈੜ ਦੇਖੋਗੇ, ਦੋ ਘੜੀਆਂ ਤੁਹਾਡਾ ਆ ਕੇ ਮਨ ਖੁਸ਼ ਹੋਊਗਾ। ਜਿਵੇਂ ਆਪਾਂ ਬਾਜ਼ਾਰ ਚੋਂ ਸੂਟ ਲੈਣ ਜਾਂਦੇ ਹਾਂ, ਆਪਣੇ ਮੂਹਰੇ ਸੇਠ ਵੀਰੇ ਲਾਈਨ ਲਾਉਂਦਾ ਸੂਟਾਂ ਦੀ, ਆਪਣਾ ਮਨ ਹੁੰਦਾ ਵੀ ਕਿਹੜਾ ਲਈਏ ਤੇ ਕਿਹੜਾ ਛੱਡੀਏ, ਸਿੱਸੋ ਪੰਚ ਪੈ ਜਾਣੇ ਆ। ਜਦੋਂ Chhiniwal Kalan Dairy Farm ਤੇ ਆਵੋਗੇ ਵੀਰੇ, ਤੁਹਾਡੇ ਸਾਹਮਣੇ ਇਸ ਤਰ੍ਹਾਂ ਦੇ ਨਗੀਨੇ ਵਾਧੂ ਮਿਲਣਗੇ। ਫਿਰ ਤੁਹਾਡੇ ਮਨ ਨੂੰ ਸਿਲੈਕਟ ਕਰਨਾ ਔਖਾ ਹੋ ਜਾਂਦਾ ਵੀ ਕਿਹੜੀ ਲਈਏ ਤੇ ਕਿਹੜੀ ਛੱਡੀਏ। ਜਿਹੜਾ ਵੀਰ ਇੱਕ ਗਊ ਲੈਣਾ, ਉਹਦਾ ਮਨ ਹੁੰਦਾ ਵੀ ਮੈਂ ਪੰਜ ਚਾਰ ਲੈ ਜਾਂ। ਲੈ ਕੱਢੋ ਬੂਟੇ ਵੀਰ, ਬਾਹਰ ਕੱਢ ਦਿਓ ਵੀ। ਦੇਖ ਸਕਦੇ ਹੋ ਵੀਰੇ, ਛੇ ਦੰਦ ਬੱਸੀ, ਛੇ ਦੰਦ ਬੱਸੀ, ਬਿਲਕੁਲ ਤਾਜੀ ਸੂਈ। ਵੀਰ ਜੀ, ਮੇਰੇ ਹਿਸਾਬ ਨਾਲ ਇਹਦੇ ਥੱਲੇ 27 ਤੋਂ 28 ਕਿਲੋ ਬੌਲੀ ਰੈਡੀ ਆ ਵੀਰ ਜੀ। ਹੁਣ ਸਿਰਫ ਇਹਨੂੰ ਪੰਜਵਾਂ ਦਿਨ ਹੋਇਆ ਸੂਈ ਨੂੰ। ਲੇਵੇ ਤੇ ਦੋਨੋਂ ਪਾਸੇ ਨਾੜਾਂ ਦੇਖ ਸਕਦੇ ਹੋ, ਮੂੰਹ ਮੱਥੇ ਦੀ ਬਿਊਟੀ ਵੀਰੇ, ਮੂੰਹੋਂ ਵੀ ਛੇ ਦੰਦ ਆ। ਦੂਜਾ ਸੂਆ ਵੀਰ ਜੀ ਬੈੜ ਆ, ਦੂਜਾ ਸੂਆ ਬੈੜ ਆ ਗਈ। ਸਾਡੇ ਕੋਲੇ ਵੀਰੇ 2-4 ਦਿਨ ਹੋਰ ਖੜ ਗਈ। 32 ਤੋਂ 33 ਕਿਲੋ ਵੀਰ ਜੀ ਦੁੱਧ ਚਵਾ ਕੇ ਦੇ ਦਿਆਂਗੇ ਕੰਡੇ ਤੇ ਤੋਲ ਕੇ। ਇਹੋ ਜਿਹੇ ਨਗੀਨੇ ਵੀਰੇ ਦੁੱਧ ਦਿੰਦੇ ਆ ਤੇ ਇਹੋ ਜਿਹੀਆਂ ਵਹਿੜਾਂ ਵਿਕਦੀਆਂ ਫਿਰ Chhiniwal Kalan Dairy Farm ਤੇ। ਆ ਦੇਖ ਸਕਦੇ ਹੋ, ਇਹਦੀ ਸ਼ਾਮ ਦੀ ਚਵਾਈ ਹੋਣ ਵਾਲੀ ਆ। ਤਕਰੀਬਨ ਵੀਡੀਓ ਬਣਾਉਣ ਦਾ ਸਮਾਂ ਜਿਹੜਾ 5 ਕੁ ਵਜੇ ਦਾ ਹੈਗਾਗਾ। ਇਹਨਾਂ ਦੀ ਆਪਾਂ ਵੀਰੇ ਚਵਾਈ 6 ਵਜੇ ਦੇ ਹਿਸਾਬ ਨਾਲ ਲਾਵਾਂਗੇ। ਆਹ ਦੇਖ ਸਕਦੇ ਹੋਗੇ, ਉਦਾਂ ਹੀ ਬਿਨਾਂ ਬੱਚੇ ਤੋਂ ਆਪਾਂ ਤੁਹਾਨੂੰ ਮਰਵਾ ਦੇਣੇ ਆ ਧਾਰਾਂ। ਆਹ ਦੇਖ ਸਕਦੇ ਹੋ ਵੀਰੇ, ਆਹ ਦੇਖ ਸਕਦੇ ਹੋ। ਅੰਤੀ ਕੋਈ ਨਹੀਂ ਵੀਰੇ ਬੱਸੀ ਦਾ, ਬਹੁਤ ਬੱਚਾ ਵਧੀਆ ਹੈਗਾ। ਦੇਖੋ ਗੋਲ ਆ, ਢਾਂਗਲ ਵੀ ਹੈ ਨਹੀਂਗੀ। ਹਾਂਜੀ, ਲਿਆਓ ਵੀਰੇ ਕੱਢ ਕੇ ਅੱਗੇ। ਬਾਕੀ ਵੀਰ ਜੀ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ। ਆਹ ਦੇਖ ਸਕਦੇ ਹੋ ਵੀਰੇ, ਨਾਲ ਦੀਆਂ ਗਊਆਂ ਦੇਖੀ ਚੱਲੋ। ਇਹਨੂੰ ਦੋ ਗੇੜੇ ਘੁਮਾ ਦੀਂ ਸਰਪੰਚ ਵੀਰ। ਵੀਰੇ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ। ਪੰਜਾਬ ਪੰਜਾਬ ਦਾ 13 ਰੁਪਏ ਕਿਲੋਮੀਟਰ ਚੱਲਦਾ। ਉੱਪਰ ਸੱਤ ਪਈ ਹੂ, ਥੱਲੇ ਗੱਦਾ ਲੱਗਿਆ ਹੋਊਗਾ। ਕਿਤੋਂ ਵੀ ਵੀਰ ਨੇ ਦੂਰੋਂ ਆਉਣਾ, ਇੱਕ ਬੈੜ ਲੈਣੀ ਆ, ਤਾਂ ਵੀਰ ਬੇਚਿੰਤ ਹੋ ਕੇ ਆ ਸਕਦਾਗਾ, ਕਿਉਂਕਿ ਆਪਣੀਆਂ ਵੀਰੇ ਹਰ ਏਰੀਏ 'ਚ ਦੋ ਦੋ ਚਾਰ ਚਾਰ ਨਗ ਲਾਟ ਵਾਲੇ ਦਿਨ ਜਾਂਦੇ ਆ। ਉਹ ਫਿਰ ਇੱਕ ਦੂਜੇ ਨਾਲ ਸਾਂਝੀ ਪਾ ਦੇਣੇ ਆ, ਉਹ ਫਿਰ ਕਿਰਾਇਆ ਹਾਫ ਹਾਫ ਹੋ ਜਾਂਦਾ, ਮਹਿੰਗਾ ਨਹੀਂ ਪੈਣ ਦਿੰਦੇ। ਇਹ ਜਿਹੜੀ ਵੀਰੇ ਗਊ ਆ, ਇਹ ਵੀ ਮੂੰਹੋਂ ਛੇ ਦੰਦ ਆ, ਚੌਕ ਦੇ ਨੇ ਚੱਕ ਲਿਆ, ਸਿੱਗ ਦੇ ਜਾਣੀ ਦੀ ਕੱਢ ਲਿਆ ਚੌਕ ਦੇ ਪੂਰੇ ਹੋ ਕੇ। ਤੇ ਸੂਣ ਨੂੰ ਵੀਰੇ ਇਹਦੇ ਹਜੇ 10 ਦਿਨ ਬਾਕੀ ਆ। ਦੂਜਾ ਸੂਆ ਸੂਣਾ ਵੀਰੇ, ਦੇਖ ਸਕਦੇ ਹੋ ਬੱਸੀ ਦਾ ਅੰਤ ਹੀ ਕੋਈ ਨਹੀਂ।
ਕੱਲਾ ਕੱਲਾ ਵੀਰੇ ਥਣ ਸਾਡੇ ਫਾਰਮ ਤੇ ਸੂਪੀ। ਇਹ ਵੀ ਵੀਰੇ 30 32 ਕਿਲੋ ਦੇ ਘਰਾਂ 'ਚ ਦਾ ਦੁੱਧ ਚਵਾ ਦਿਆਂਗੇ। ਲਿਆਓ ਬੂਟੇ ਵੀਰ, ਉਦੋਂ ਅੱਗੇ ਵਾਲੀ ਕੱਢੋ। ਇਹ ਬੱਚਾ ਵੀਰੇ ਜਾਣੀ ਦੀ ਦੋ ਦੰਦ ਪੂਰੀ ਹੋ ਕੇ ਚੌਕ ਦੇ ਚੱਕੇ ਆ। ਇਹਨੇ ਬੱਸੀ ਨੇ ਦੋ ਦੰਦ ਪੂਰੀ ਹੋ ਕੇ ਚੌਕ ਦੇ ਚੱਕੇ ਆ ਤੇ ਤਾਜੀ ਆ। ਦੁੱਧ ਵੀਰੇ ਹਜੇ ਜਾਣੀ ਇਹਦੇ ਥੱਲੇ ਕੋਈ 18 ਤੋਂ 19 ਕਿਲੋ ਹੀ ਆ। ਦੁੱਧ ਜਿਹੜਾ ਹੈਗਾ ਇਸ ਥੱਲੇ ਹਜੇ 18 ਤੋਂ 19 ਕਿਲੋ ਹੀ ਆ, ਪਰ ਬੱਚੀ ਨੂੰ ਵੀਰੇ ਸੂਈ ਨੂੰ ਵੀ ਅੱਜ ਇਹਨੂੰ ਤੀਜਾ ਦਿਨ ਆ। ਤੇ ਉਦਾਂ ਆਪਣੇ ਕੋਲੇ 5-4 ਦਿਨ ਖੜ ਗਈ ਵੀਰੇ, ਇਹਦਾ 24 ਤੋਂ 25 ਕਿਲੋ ਚਵਾ ਦਿਆਂਗੇ। ਠੰਡੀ ਸੀਲ ਦਾ ਕੋਈ ਅੰਤ ਨਹੀਂ ਤੇ ਲੇਵੇ ਦੀ ਥੋੜੀ ਜਿਹੀ ਫਿਟਨੈਸ ਹੈਗੀ ਆ। ਬੱਸੀ ਬਹੁਤ ਵਧੀਆ ਵੀਰੇ, ਅੱਖਰ ਬਹੁਤ ਚੰਗੇ ਨੇ। ਬਾਕੀ ਵੀਰ ਜੀ ਸਾਰਾ ਮਾਲ ਆ, ਕੋਈ ਸੁਰਖੀ ਪਾਊਡਰ ਕਿਸੇ ਨੂੰ ਨਹੀਂ, ਕੋਈ ਮਾਲ ਬਾਹਲਾ ਨਵਾਇਆ ਧਮਾਇਆ ਨਹੀਂਗਾ। ਥੋੜਾ ਜਿਹਾ ਬਸ ਜਾਣੀ ਦੀ ਹੁਣ ਸ਼ੁਰੂ ਕਰਿਆ ਵੀਰੇ, ਕਿਉਂਕਿ ਪਹਿਲਾਂ ਮਹੀਨਾ ਡੇਢ ਮਹੀਨਾ ਬੰਦ ਰਹਿ ਗਏ ਸੀਜ਼ਨ ਕਰਕੇ। ਹੁਣ ਵੀਡੀਓ ਇਦਾਂ ਹੀ ਲਗਾਤਾਰ ਰੂਟੀਨ 'ਚ ਆਇਆ ਕਰਨਗੀਆਂ। ਥੋੜਾ ਜਿਹਾ ਵੀਰਾਂ ਨੂੰ ਬੇਨਤੀ ਹੈ ਵੀਰੇ, ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਆਪਣਾ ਵੀ ਜ਼ੋਰ ਇੰਨਾ ਹੀ ਲੱਗਣਾ ਜੇ ਇਹੋ ਜਿਹਾ ਇੱਕ ਗਾਣਾ ਕੱਢਤਾ ਗਾਇਕ ਨੇ, ਜੇ ਇਹੋ ਜਿਹੀ ਆਪਾਂ ਇੱਕ ਵੀਡੀਓ ਪਾਤੀ, ਕਿਉਂਕਿ ਵੀਰੇ ਵੀਡੀਓ ਆਪਾਂ ਕੱਟ ਕੇ ਨਹੀਂ ਪਾਉਂਦੇ ਵੀਰੇ, ਲਗਾਤਾਰ ਚੱਲਦੀ ਆ, ਜ਼ੋਰ ਬਹੁਤ ਲੱਗ ਜਾਂਦਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਨਵੇਂ ਵੀਰ ਆਏ ਆ। ਜਿਹੜਾ ਘੰਟੀ ਦਾ ਬਟਨ ਨਾਲ ਉਹਨੂੰ ਦਬਾ ਦਿਓ, ਜਿਹੜੀ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜਿਹੜੀ ਇਹ ਵੈੜ ਆ ਵੀਰੇ, ਇਹ ਵੀ 12 ਤੋਂ 13 ਦਿਨ ਦੀ ਕੱਚੀ ਆ। ਇਹ ਵੈੜ ਵੀ ਵੀਰੇ 12 ਤੋਂ 13 ਦਿਨ ਦੀ ਕੱਚੀ ਆ। ਜਾਣੀ ਕੱਲਾ ਕੱਲਾ ਨਗ ਵੀਰੇ ਬਹੁਤ ਸੋਚ ਸਮਝ ਕੇ ਲਿਆ ਵਾ, ਕਾਫੀ ਟਾਈਮ ਦੇ ਕੇ ਜਾਣੀ ਦੀ ਮਾਲ ਲਿਆ ਹੋਇਆ। ਮਾਲ ਵੀਰੇ ਉਹ ਲਿਆ ਵੀ ਜਿਹੜਾ 2 ਘੰਟਿਆਂ ਦੇ ਵਿੱਚ ਵੇਚ ਕੇ ਪਾਸੇ ਬਹਿ ਜੀਏ। ਵਿਕਣਗੀਆਂ ਵੀਰੇ ਉਹ ਜਿਹੜੇ ਨਗੀਨੇ ਲਏ ਹੋਏ, ਕਿਉਂ ਲੀਲੀਆਂ ਫੀਲੀਆਂ ਲਾ ਦਈਏ ਵੀਰੇ, ਉਹ ਨਹੀਂ ਵਿਕਦੀਆਂ ਗੀਆਂ। ਬਾਕੀ ਵੀਰ ਜੀ ਵੱਡੀ ਗੱਲ, ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ। ਸਵਾਏ ਮਸ਼ੀਨਾਂ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਤੋਂ ਪੇਮੈਂਟ ਚੱਕੀ ਜਾਂਦੀ ਆ। ਤੁਹਾਡਾ ਕ੍ਰੈਡਿਟ ਕਾਰਡ ਬਣਿਆ, ਪੈਟਰੋਲ ਪੰਪ ਤੇ ਜਾਣ ਦੀ ਲੋੜ ਨਹੀਂ। ਜੇਬ ਚ ਪਾਓ, ਸਿੱਧਾ Chhiniwal Kalan Dairy Farm ਤੇ ਆਓ, ਸਕੀਮ ਦਾ ਲਾਭ ਉਠਾਓ। ਬਾਕੀ ਵੀਰੇ HDFC bank ਦਾ ਕ੍ਰੈਡਿਟ ਕਾਰਡ ਬਣਿਆ, ਚਾਹੇ ਤੁਹਾਡੀ 5 ਲੱਖ ਦੀ ਲਿਮਟ ਆ, ਉਹ ਵੀ ਚੱਕਿਆ ਜਾਊਗਾ। 12 ਮਹੀਨੇ ਦੇ ਕਿਸ਼ਤਾਂ ਬਣਾ ਲਓ, 24 ਮਹੀਨੇ ਦੇ ਕਿਸ਼ਤਾਂ ਬਣਾ ਲਓ, 37 ਮਹੀਨਿਆਂ ਦੀਆਂ, 3 ਸਾਲ ਦੀਆਂ ਵੀ ਬਣਵਾ ਸਕਦੇ ਹੋ। ਤੇ ਉਹ ਵੀ ਵੀਰੇ ਹੋ ਜਾਊਗਾ, ਚਾਹੇ ਤੁਹਾਡੀ 5 ਲੱਖ ਦੀ ਲਿਮਟ ਆ ਤਾਂ ਵੀ ਹੋ ਜਾਊਗਾ। ਤੇ ਬਾਕੀ ਗੱਡੀ ਦਾ ਕਿਰਾਇਆ ਵੀ ਉਹਦੇ ਵਿੱਚੋਂ ਹੀ ਹੋ ਜੂ। ਕੋਈ 20-30 ਹਜ਼ਾਰ ਕੋਲੇ ਕੈਸ਼ ਦੀ ਲੋੜ ਆ, ਗਊਆਂ ਘੱਟ ਲੈਣੀਆਂ, ਉਹ ਵੀ ਆਪਾਂ ਜੇਬ ਚੋਂ ਦੇ ਸਕਦੇ ਆ। ਹਾਂਜੀ, ਆ ਸਕਦੇ ਹੋ, ਕੱਢੋ ਵੀਰੇ। ਇਹ ਵੀਰੇ ਬਿਲਕੁਲ ਖੀਰਾ ਬੱਚਾ, ਬਿਲਕੁਲ ਦੁੱਧ ਦੰਦੀਆਂ ਦੇ ਵਿੱਚ ਆ ਵੀਰੇ। ਬਹੁਤ ਚੋਟੀ ਦੇ ਫਾਰਮ ਦੇ ਵਿੱਚੋਂ ਵੈੜ ਲਈ ਆ, ਸਰਪੰਚ ਸਾਹਿਬ ਵਾਲੇ ਫਾਰਮ ਦੀ ਵੈੜ ਆ ਵੀਰੇ। ਇਹਦੇ ਵੈੜ ਦੇ ਵੀਰ ਜੀ ਅੱਜ 14 ਦਿਨ ਬਾਕੀ ਪਏ ਨੇ। ਇਹਦੇ ਵੈੜ ਦੇ ਵੀਰੇ ਜਿਹੜੇ ਅਸਲ ਅੱਜ ਨਾ 14 ਦਿਨ ਵੀਰੇ ਬਾਕੀ ਪਏ ਆ ਇਹਦੇ ਵੈੜ ਦੇ ਕਰਮ ਵਾਲੀ ਦੇ। ਤੇ ਉਹਦੇ ਨੂੰ ਵੀਰੇ ਨਜ਼ਾਰੇ ਲਿਆ ਦੂ। ਖੀਰਾ ਬੱਚਾ, ਕੱਦ ਦੇ ਵਿੱਚ ਬਹੁਤ ਆ, ਬੇਲ ਦੇ ਵਿੱਚ ਬਹੁਤ ਆ। ਦੇਖੋ ਵੀਰੇ ਸਾਈਨਿੰਗ, ਮੂੰਹ ਮੱਥੇ ਦੀ ਕੁਆਲਿਟੀ। ਥੋੜੀ ਜਿਹੀ ਬੱਸੀ ਹਜੇ ਨਾ ਭਲਾ ਪਾਉਣ ਲੱਗ ਗਈ ਤੇ ਲੇਵੇ ਦੀ ਵੀਰੇ ਥੱਲੇ ਪੰਡ ਲਾ ਦੂਗੀ, ਇੰਨੀ ਪੋਲੀ ਲੋਲੀ ਪਈ ਆ। ਜਿਹੜਾ ਵੀਰ ਇਹਨੂੰ ਬੱਸੀ ਨੂੰ ਆਪਦੇ ਘਰੇ ਲੈ ਗਿਆ ਵੀਰੇ ਫਾਰਮ ਦੇ ਵਿੱਚ, ਉਹ ਵੀਰ ਦਾ ਫਾਰਮ ਚਾਹੇ 100 ਗਾਂ ਤੇ 200 ਤੇ ਜਾਂਦਾ ਪ੍ਰਮਾਤਮਾ ਦੀ ਕਿਰਪਾ ਸਦਕਾ, ਪਰ ਉਹਦੇ ਫਾਰਮ ਦੀ ਇਹ ਬੱਸੀ ਵੀਰੇ ਸ਼ਾਨ ਰਹੂਗੀ। ਇਹ ਜਾਣੀ ਜਿਹੜੀ ਵੀਰ ਨੂੰ ਇਹ ਬੱਸੀ ਦੇ ਦਿਆਂਗੇ, ਉਹ ਬੰਦਾ ਪੱਕਾ Chhiniwal Kalan Dairy Farm ਨਾਲ ਜੁੜੂ। ਇੰਨਾ ਵੀਰੇ ਨਗ ਚੰਗਾ, ਗੱਲਾਂ ਹੀ ਛੱਡ ਦਿਓ ਸਾਡੀ ਇਹ। ਪਰ ਦੂਜੇ ਗੇੜੇ ਨੂੰ ਲਈ ਗਏ ਥੋੜਾ ਜਿਹਾ ਪਹਿਲੇ ਗੇੜੇ ਦੇ ਵਿੱਚ ਜਾਣੀ ਦੀ ਵੀਰ ਦਾ ਰੇਟ ਜ਼ਿਆਦਾ ਦਾ ਸੀਗਾ ਸਿਸਟਮ। ਕੱਢੋ ਵੀਰੇ। ਇਹ ਵੀ ਵੀਰੇ ਬੱਸੀ ਛੇ ਦੰਦ ਆ। ਜਿਆਦੇ ਮਾਲ ਵੀਰੇ ਇੱਕ ਯਾਰ ਦੰਦਾਂ ਦੇ ਵਿੱਚ ਹੈਗਾ, ਕਿਉਂਕਿ ਵੀਰੇ ਮੌਲੀਆਂ ਗਾਈਆਂ ਬੰਨਣ ਦਾ ਕੋਈ ਫਾਇਦਾ ਨਹੀਂ ਹੁੰਦਾ। ਇਹ ਦੂਜਾ ਸੂਆ ਸੂੰਦੀ ਆ ਵੀਰੇ, ਸੂਣ ਨੂੰ ਇਹ ਵੀ 12 ਤੋਂ 13 ਦਿਨ ਲੈ ਜੂ। ਕੱਲਾ ਕੱਲਾ ਨਗ ਬਾਈ ਜੀ ਖੜ ਕੇ ਦੇਖੋਗੇ, ਇਹ ਕੱਲੀਆਂ ਮੋਬਾਈਲ ਦੇ ਵਿੱਚ ਬੋਲਣ ਦੀਆਂ ਗੱਲਾਂ ਨਹੀਂ ਹੈਗੀਆਂ ਵੀਰੇ। ਜਦੋਂ Chhiniwal Kalan Dairy Farm ਤੇ ਆਉਂਗੇ ਵੀਰ ਜੀ, ਤੁਹਾਡਾ ਇੱਥੇ ਆਉਣ ਦਾ ਵੀਰੇ ਮੁੱਲ ਪਊਗਾ। ਇਹ ਨਹੀਂ ਵੀ ਤੁਸੀਂ ਆਪਦਾ ਖਰਚਾ ਖਾ ਕੇ ਮੁੜ ਜਾਓਗੇ। ਅੱਜ ਤੱਕ ਵੀਰੇ Chhiniwal Kalan Dairy Farm ਤੇ ਜਿਹੜਾ ਵੀ ਵੀਰ ਆਇਆ, ਉਹ ਸਾਡੇ ਨਾਲ ਜੁੜਿਆਗਾ, ਖਾਲੀ ਮੁੜਨ ਵਾਲਾ ਸਿਸਟਮ ਨਹੀਂ ਹੈਗਾ ਵੀਰੇ। ਅੱਗੋਂ ਮਗਰੋਂ ਕੋਈ ਵੀ ਵੀਰ ਨਾ ਆਵੇ, ਕਿਉਂਕਿ ਲਾਟ ਵਾਲੇ ਦਿਨ ਹੀ ਵੀਰੇ ਆਪਾਂ ਮਾਲ ਵੇਚੀਦਾ। ਲਿਆਓ ਗਰਲੈਂਡੋ ਕੱਢੋ। ਪਰ ਇਹਨੂੰ ਵੀਰੇ ਮੈਂ ਪਿਓਰ ਨਹੀਂ ਕਹੂੰਗਾ, ਇਹ ਕ੍ਰਾਸ ਦੇ ਵਿੱਚ ਹੈਗੀ ਆ। ਤੇ ਬੱਸੀ ਦੇ ਵੀਰੇ ਇਹਦੇ ਵੀ ਕੋਈ 10 ਤੋਂ 12 ਦਿਨ ਪਏ ਆ, 10 ਤੋਂ 12 ਦਿਨ ਇਹਦੇ ਵੀ ਪਏ ਆ ਤੇ ਵੱਡੇ ਕੱਦ ਵੇਲ ਦੇ ਵਿੱਚ ਹੈਗੀ ਆ। ਤੇ ਇਹ ਤਾਂ ਦੇਖੋ ਪਾਸ ਕਰਕੇ ਤੇ ਚੀਪਾ ਹਟਾ ਲਾਇਆ ਪਿਆ, ਇਹ ਅੱਜ ਹੀ ਆਈ ਆ ਮੇਰੇ ਕੋਲੇ। ਥੋੜਾ ਜਿਹਾ ਗੱਡੀ 'ਚ ਪਾਉਣ ਨਾਲ ਕੋਈ ਆਈ ਹੂ 4 ਵਜੇ ਹਨਾ ਵੀਰ ਜੀ ਇਹ? ਹਾਂ, 4 ਵਜੇ ਆਈ ਆ। ਗੱਡੀ 'ਚ ਪਾਉਣ ਦੇ ਨਾਲ ਥੋੜਾ ਜਿਹਾ ਨਾ ਲੇਵਾ ਚਾੜ ਗਈ। ਬੱਚੀ ਵੀਰੇ ਬਹੁਤ ਚੰਗੀ ਆ, ਜਾਣੀ ਜਿਹੜਾ ਵੀਰੇ ਨੂੰ ਮਰਜ਼ੀ ਵੀਰੇ ਲੈ ਜੇ, ਦੁੱਧ ਜਾਣੀ ਦੀ ਇਹ ਵੀ 23-24 ਕਿਲੋ ਦੇ ਘਰਾਂ ਦੇ ਵਿੱਚ ਪੋਲੇ ਹੱਥ ਨਾ ਦੇਊਗੀ। ਮਾਲ ਵੀਰੇ ਸਾਰੇ ਹੀ ਸਿਲੈਕਟਡ ਪੀਸ ਆ ਇੱਕ ਯਾਰ, ਬਾਰ-ਬਾਰ ਆਪਾਂ ਗੱਲ ਕਹਿੰਦੇ ਚੰਗੇ ਨਹੀਂ ਲੱਗਦੇ। ਲੈ ਜਾਓ ਵੀਰੇ, ਜਿਹੜਾ ਵੀਰ ਵੀਰੇ ਆ ਗਿਆ, ਇੱਕ ਗਊ ਲੈਣ ਆਇਆ ਇੱਕ ਯਾਰ, ਉਹ ਦੋ ਲੈ ਕੇ ਜਾਊਗਾ, ਦੋ ਲਏ ਬਿਨਾਂ ਨਹੀਂ ਹਿਲਦਾ। ਕਿਉਂਕਿ ਵੀਰੇ ਇਹਨਾਂ ਕਰਮ ਵਾਲੀਆਂ ਦੀ ਕੁਆਲਿਟੀ ਬਹੁਤ ਸਿਰਾ ਤੇ ਰੇਟ ਦੇ ਵਿੱਚ ਬੜੀਆਂ ਖਿੱਚੀਆਂ ਨੇ। ਰੇਟ ਤਾਂ ਵੀਰੇ ਇਹੋ ਜਿਹਾ ਖਿੱਚਤਾ ਇੱਕ ਹਜ਼ਾਰ ਦਾ, ਜਾਣੀ ਦੀ ਸਾਨੂੰ ਆਪਦੇ ਮਨ ਨੂੰ ਵੀ ਲੱਗਦਾ ਵੀ 20,000 ਵੀਰੇ ਕੱਲੀ ਕੱਲੀ ਗਊ। ਅੱਗੇ ਤਾਂ ਅਸੀਂ 15 ਤੋਂ 20 ਬੋਲਦੇ ਆ, ਇੱਕ ਯਾਰ ਵੀਰੇ 20 ਤੋਂ 25 ਕਹਿ ਸਕਦਾ ਵੀ ਇੰਨਾ ਵੀਰੇ ਤੁਹਾਡਾ ਬੈਨੀਫਿਟ ਮਿਲੂਗਾ ਕੱਲੀ ਕੱਲੀ ਗਊ ਦੇ ਵਿੱਚ। ਇਹ ਮੈਂ ਐਵੇਂ ਨਹੀਂ ਬੋਲੀ ਜਾਂਦਾ ਵੀਰੇ, ਮੇਰੇ ਰੇਟ ਅੱਜ ਦੇ ਨਾ ਥੋੜੇ ਜਿਹੇ ਦੇਖੇ ਹੋਏ ਨੇ। ਸਾਡੇ ਨੇੜੇ ਜਗਰਾਉਂ ਮੰਡੀ ਲੱਗਦੀ ਆ, ਮੈਂ ਉੱਥੇ ਗਿਆ ਸੀ। ਉੱਥੇ ਵੀਰੇ ਤੁਸੀਂ ਏਦਾਂ ਮੰਨੋ ਵੀ ਬਹੁਤ ਰੇਟ ਹੁੰਦੇ ਆ, ਚਲੋ ਕਹਿਣਾ ਨਹੀਂ ਕਿਸੇ ਨੂੰ ਵੀ ਚਾਹੀਦਾ, ਚਲੋ ਕਿਉਂਕਿ ਵੀਰੇ ਮਹਿੰਗਾਈ ਵੀ ਬਹੁਤ ਆ, ਪਰ ਸਾਡੇ ਫਾਰਮ ਦੇ ਹਿਸਾਬ ਨਾਲ 20 ਤੋਂ 25 ਹਜ਼ਾਰ ਦਾ ਵੀਰੇ ਕੱਲੀ ਕੱਲੀ ਗਊ ਦੇ ਰੇਟ ਦੇ ਵਿੱਚ ਅੰਤਰ ਸਾਨੂੰ ਦੇਖਣ ਨੂੰ ਮਿਲਿਆਗਾ। ਪਰ ਚਲੋ ਵੀਰੇ, ਜੇ ਸਿਆਣਿਆਂ ਦੀ ਕਹਾਵਤ ਉਹੀ ਆ ਗਈ, ਕਿਉਂਕਿ ਵੀਰੇ ਥੋੜਾ ਖਾ ਲਾਂਗੇ, ਲੰਮਾ ਸਮਾਂ ਖਾ ਲਾਂਗੇ, ਜਿਆਦੇ ਮੂੰਹ ਅੱਡਾਂਗੇ ਵੀਰੇ ਮੱਖੀਆਂ ਪੈਂਦੀਆਂ ਨੇ। ਸਿਆਣਿਆਂ ਦੀ ਕਹਾਵਤ ਆ ਵੀ 1 ਤੋਂ 21 ਕਰ ਦਿਓ। ਜਦੋਂ ਬਾਈ ਜੀ ਗਾਹਕ ਨੂੰ ਆਪਾਂ ਦੁਬਾਰੇ ਜੋੜਨਾ ਨਾ, ਉੱਥੇ ਫਿਰ ਹਿਸਾਬ ਨਾਲ ਚੱਲਣਾ ਪੈਂਦਾ। ਦੇਖੋ ਵੀਰੇ ਬੱਚੇ, ਆ ਜਿਹੜੀ ਬਹਿਰ ਉਹ ਵੱਡੀ ਖੜੀ ਸੀ, ਉਹਦਾ ਬੱਚਾ ਵੀਰੇ ਬਿਲਕੁਲ ਦੇਖੋ ਕਰਮ ਵਾਲੀ ਤਾਜੀ ਆ, ਇੱਥੇ ਸੀਗੀ।
ਤੇ ਆਹ ਵੱਛੀ ਦੇਖ ਸਕਦੇ ਹੋ ਵੀਰੇ, ਇਹ ਵੀ ਤਾਜ਼ੀ ਹੈ ਬਿਲਕੁਲ, 18 ਕੁ ਕਿਲੋ ਦਾ ਹੋਊ ਥੱਲੇ ਐੜਾ ਗੇੜਾ ਵੀਰੇ। ਹਾਂਜੀ। ਤੇ ਬਹੁਤ ਚੰਗੀ ਆ, ਦੂਜਾ ਸੂਆ। ਆਹ ਵੈੜ ਵੀ ਵੀਰ ਜੀ ਚੰਗੀ ਆ ਗਈ, ਚੰਗਾ ਸੋਹਣਾ ਦੁੱਧ ਦੇ ਥੱਲੇ ਵੀ ਆ ਸਕਦੇ ਹੋ ਜੀ। ਆਹ ਵੈੜ ਵੱਡੀ ਆ ਗਈ, ਇਹਦੇ ਥੱਲੇ ਵੀ ਚੰਗਾ ਹੈਗਾ ਵੀਰੇ, ਕਰਮ ਵਾਲੇ ਥੱਲੇ ਵੱਡੇ ਕੱਦ ਵੇਲ ਦੇ ਵਿੱਚ ਆ। ਸਰਪੰਚ ਸਾਹਿਬ ਫੜੋ ਮਾੜਾ ਜਿਹਾ। ਬਾਕੀ ਵੀਰੇ ਮਾਲ ਡਬਲ ਥਣ ਦਾ ਲਈਦਾ, ਹੱਥੀਂ ਚੋ ਲੇ ਚਾਹੇ ਵੀਰ ਮਸ਼ੀਨ ਲਾ ਦੇ, ਟੋਪਰ ਮਾਲ ਹੋਊਗਾ ਵੀਰੇ। ਫੇਰ ਦੁਬਾਰਾ ਕਹਿੰਦਾ, ਖਾਲੀ ਮੁੜਨ ਵਾਲਾ ਸਿਸਟਮ ਨਹੀਂ ਹੋਊਗਾ। ਕੋਈ ਵੀ ਵੀਰ ਮੇਰੇ ਫਾਰਮ ਚੋਂ ਖਾਲੀ ਮੁੜੂਗਾ ਵੀਰੇ, ਉਹਦਾ ਮੈਂ ਸਾਰਾ ਖਰਚਾ ਆਪਦੀ ਜੇਬ ਚੋਂ ਦੇਊਂਗਾ, ਸਾਡੀ ਜਾਨਵਰ ਦੀ ਕੁਆਲਿਟੀ ਤੇ ਭਾਅ ਦੇਖ ਕੇ। ਉਦੂੰ ਅੱਗੇ ਦੇਖ ਸਕਦੇ ਹੋ ਵੀਰੇ, ਉਦੂੰ ਅੱਗੇ ਦੇਖ ਸਕਦੇ ਹੋਗੇ, ਇਹ ਵੈੜ ਵੀ ਵੀਰੇ ਟੌਪ ਦੀ ਆ, ਬਿਲਕੁਲ ਤਾਜ਼ੀ ਸੂਈ ਆ। ਇਹਦੇ ਥੱਲੇ ਵੀ ਹੁਣ ਇਸ ਵਕਤ 18 18 ਕਿਲੋ ਦੇ ਘਰਾਂ ਚ ਹੋਊਗਾ। ਉਦੂੰ ਅੱਗੇ ਵੀਰੇ ਕੌਫੀ ਆ ਗਈ, ਤਾਜ਼ੀ ਸੂਈ ਆ, ਚੰਗੀ ਆ ਵੱਛੀ, ਇਹਦੇ ਥੱਲੇ 17 18 ਇਹਦੇ ਥੱਲੇ ਹੋਊਗਾ ਵੀਰੇ। ਉਦੂੰ ਅੱਗੇ ਸਾਹੀਵਾਲ ਆ ਗਈ, ਠੰਡੀ ਸੀਲ ਆ, ਇਹ ਵੀ ਸੂਈ ਸਵਾਈ ਆ ਵੀਰੇ, ਇਹ ਪਰਸੋਂ ਦੀ ਸੂਈ ਆ, ਥੱਲੇ 14 ਕੁ ਕਿਲੋ ਆ ਹਜੇ। ਆਹ ਵੈੜ ਵੀ ਤਾਜ਼ੀ ਸੂਈ ਆ ਤੇ 15 ਕੁ ਕਿਲੋ ਥੱਲੇ ਹੋਊ, 14 15। ਤੇ ਬਾਕੀ ਵੀਰੇ ਤਕਰੀਬਨ ਸਾਡੇ ਕੋਲੇ ਸੱਤ, ਇੱਕ ਮਗਰ ਸੂਈ ਖੜੀ ਆ, ਸੱਤ ਵੈੜਾਂ ਹੋਰ ਨੇ। ਟੋਟਲ ਜਾਣੀ ਦੀ 28 29 ਨਗ ਆਪਾਂ ਲਾਵਾਂਗੇ। ਤਰੀਕ ਵੀਰੇ ਨੋਟ ਕਰ ਲਓ, 25 ਤਰੀਕ 11ਵਾਂ ਮਹੀਨਾ 2024, ਦਿਨ ਵੀਰ ਜੀ ਸੋਮਵਾਰ ਬਣਦਾ। ਸਵੇਰ 8 ਵਜੇ ਸੌਦੇ ਚਾਲੂ ਕਰਾਂਗੇ, 12 ਵਜੇ ਤੱਕ ਚੱਲਣਗੇ। ਕੱਲਾ ਕੱਲਾ ਕਰਕੇ ਨਗ ਵੇਚਾਂ, ਕਿਸੇ ਕਿਸਮ ਦੀ ਕੋਈ ਬੋਲੀ ਨਹੀਂ ਹੋਣੀ। ਜਿਹੜਾ ਵੀਰ ਨਗ ਮੰਗੂਗਾ, ਉਹਦੀ ਆਪਾਂ ਅੱਧਾ ਘੰਟਾ ਵੇਟ ਕਰਦੇ ਆਂ, ਫਿਰ ਉੱਪਰ ਦੀ ਕਿਸੇ ਨੂੰ ਮੁੱਲ ਕਰੀਦਾ। ਐਂਡ ਤੇ ਇੱਕ ਚੀਜ਼ ਵੀਰੇ ਲਾਜ਼ਮੀ ਕਰ ਦਾਂਗਾ, ਮੈਂ ਵੀ ਵਪਾਰੀ ਆ ਕੋਈ, ਮੈਂ ਆਪਦੇ ਆਪ ਨੂੰ ਦੁੱਧ ਧੋਤਾ ਨਹੀਂ ਕਹਿੰਦਾ ਵੀਰੇ। ਸਾਡੇ ਫਾਰਮ ਤੋਂ ਵੀ ਲੈਣੀ ਆ, ਕਿਤੋਂ ਵੀ ਲੈਣੀ ਆ, ਬਾਹਰੋਂ ਲੈਣੀ ਆ ਤਾਂ ਮੈਂ ਨਹੀਂ ਕਹਿੰਦਾ, ਪਰ ਸਾਡੇ ਫਾਰਮ ਤੋਂ ਲੈਣੀ ਆ ਵੀਰੇ, ਆਪਦੀ ਪੂਰੀ ਤਸੱਲੀ ਕਰਕੇ ਲਓ, ਦੇਖ ਕੇ ਨਿਰਖ ਪਰਖ ਨਾਲ ਲਓ, ਕਿਉਂਕਿ ਸਾਹ ਵਾਲੀ ਚੀਜ਼ ਆ ਵੀਰੇ। ਘਰ ਦੀ ਗਾਂ ਕੋਈ ਨਹੀਂ, ਸਾਡੀ ਗਾਹਾਂ ਤੋਂ ਖਰੀਦੀ ਹੁੰਦੀ ਆ, ਆਪਦੀ ਤਸੱਲੀ ਕਰਨਾ ਵੀਰੇ, ਪੈਸੇ ਤੁਸੀਂ ਲਾਉਣੇ ਤੁਹਾਡਾ ਹੱਕ ਬਣਦਾ, ਕਿਉਂਕਿ ਬਾਅਦ ਚੋਂ ਇਹ ਚੀਜ਼ ਦਾ ਲਾਂਭਾ ਕੋਈ ਨਹੀਂ ਹੁੰਦਾਗਾ। ਬਾਕੀ ਮੇਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਜਲਦ ਆਪਣੇ ਫਾਰਮ ਤੋਂ ਕਿਸੇ ਨਵੀਂ ਵੀਡੀਓ ਤੋਂ ਮਿਲਦੇ ਹਾਂ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।